ਅੱਜ ਆਪਾਂ ਤਿਆਰ ਕਰਨ ਲੱਗੇ ਸੀਗੇ ਜੀ ਕਣਕ ਦੇ ਆਟੇ ਦੇ ਮੋਤੀ ਚੂਰ ਦੇ ਲੱਡੂ। ਠੀਕ ਹੈ, ਪਸੀਨੋ ਪਸੀਨੀ ਹੋ ਗਏ। ਬੱਚੇ ਆਏ ਹੋਏ ਨੇ, ਛੁੱਟੀਆਂ 'ਚ ਨੇ ਆਏ, ਤੇ ਜਿੰਨਾ ਚਿਰ ਜਵਾਕਾਂ ਨੂੰ ਚੰਗਾ ਖਾਣਾ ਪੀਣਾ ਨਾ ਮਿਲੇ, ਉਹਨਾਂ ਨੂੰ ਫਿਰ ਨਾਨਕੇ ਆਇਆਂ ਦਾ ਸਵਾਦ ਨਹੀਂ ਆਉਂਦਾ। ਤੇ ਤੁਹਾਨੂੰ ਵੀ ਪਤਾ ਹੀ ਹੈ ਨਾ ਇਹਨਾਂ ਗੱਲਾਂ ਦਾ। ਛੁੱਟੀਆਂ ਜਵਾਕਾਂ ਨੇ ਨਾਨਕੀ ਖਾਣ ਪੀਣ ਖਾਤਰ ਹੀ ਜਵਾਕ ਆਉਂਦੇ ਨੇ ਤੇ ਮਾਣਦੇ ਨੇ ਛੁੱਟੀਆਂ। ਤੇ ਆਪਾਂ ਵੀ ਭਾਈ ਤਿਆਰੀ ਕਰਕੇ ਰੱਖੀ ਦੀ ਹੈਗੀ ਆ ਵੀ ਬੱਚੇ ਆਉਣਗੇ, ਵੰਨ ਸਵੰਨੀ ਦੀਆਂ ਚੀਜ਼ਾਂ ਬਣਾਵਾਂਗੇ। ਅੱਜ ਆਪਾਂ ਬਣਾਉ ਬਣਾਏ ਆ ਜੀ ਕਣਕ ਦੇ ਆਟੇ ਦੇ ਮੋਤੀਚੂਰ ਦੇ ਲੱਡੂ। ਵੇਸਣ ਦੇ ਤਾਂ ਸਾਰੀ ਦੁਨੀਆ ਬਣਾਉਂਦੀ ਹੈ ਤੇ ਆਪਾਂ ਬਣਾਏ ਆ ਕਣਕ ਦੇ ਆਟੇ ਦੇ। ਬੱਚੇ ਕਹਿੰਦੇ ਨਾਨੀ ਕੀ ਬਣਾ ਕੇ ਦਿੰਦੀ ਆ? ਮੈਂ ਕਿਹਾ ਪੁੱਤ ਮੈਂ ਲੱਡੂ ਪਕਾ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ। ਤੇ ਆਪਾਂ ਕੀ ਕੀਤਾ ਜੀ, ਰੋਟੀਆਂ ਪਈਆਂ ਸੀਗੀਆਂ, ਅੱਠ ਦਸ ਰੋਟੀਆਂ ਪਈਆਂ ਸੀ। ਮੈਂ ਆਖਿਆ ਚਲੋ ਇਹਨਾਂ ਨੂੰ ਵੀ ਸੰਭਾਲੋ, ਨਾਲੇ ਤਾਂ ਇਹ ਬਿਲੇ ਲੱਗ ਜਾਣਗੀਆਂ, ਨਾਲੇ ਲੱਡੂ ਬਣ ਜਾਣਗੇ, ਹਨਾ। ਸਵੇਰੇ ਮੇਰੀ ਕੀ ਆਦਤ, ਬੱਚਿਆਂ ਜਦੋਂ ਆਏ ਹੁੰਦੇ ਨਾ ਬੱਚਿਆਂ ਵਾਲੇ ਘਰੇ, ਦੋ ਚਾਰ ਰੋਟੀਆਂ ਵੱਧ ਪਕਾ ਕੇ ਰੱਖੀ ਦੀਆਂ ਨੇ ਵੀ ਚੱਲ ਬੱਚੇ ਕੁਛ ਨਾ ਕੁਛ ਮੰਗ ਹੀ ਲੈਂਦੇ ਨੇ। ਕਈ ਵਾਰੀ ਕਹਿੰਦੇ ਸਾਨੂੰ ਭੁੱਖ ਲੱਗੀ, ਅਸੀਂ ਹੋਰ ਕੁਛ ਖਾਣਾ। ਆਪ ਆਪਦੇ ਕੰਮ ਲੱਗੇ ਪਏ ਹੁੰਦੇ ਆ, ਫਿਰ ਐਂ ਹੁੰਦਾ ਚੱਲ ਬਣੀ ਪਈ ਆ ਤਾਂ ਬੱਚੇ ਖਾ ਲੈਣਗੇ, ਹਨਾ। ਤੇ ਚਲੋ ਜੀ, ਹੁਣ ਉਹ ਮੈਂ ਰੋਟੀ ਚੱਕੀ ਤੇ ਆਹ ਲਿਆ ਜੀ ਡੋਂਗਾ ਆਪਾਂ, ਤੇ ਡੋਂਗੇ ਦੇ ਵਿੱਚ ਸਾਰੀ ਇਹ ਚੂਰਤੀ। ਤੇ ਚੂਰ ਕੇ ਆਪਾਂ ਕੀ ਕੀਤਾ ਜੀ, ਸਾਰਾ ਇਹਨੂੰ ਨਿੱਕੀ ਨਿੱਕੀ ਕਰਤੀ ਸਾਰੀ ਵਧੀਆ। ਮੈਂ ਕਹਿੰਦੀ ਹਾਂ ਹੁਣ ਇਹ 'ਤੇ ਸੁਰਖੀ ਬਿੰਦੀ ਲਾ ਦੇਣੀ ਹੈ। ਕਣਕ ਦੇ ਆਟੇ ਦੀ ਰੋਟੀ ਹੈ ਜੀ, ਵੇਸਣ ਦੀ ਵੀ ਵਧੀਆ ਬਣ ਜਾਂਦੀ ਹੈਗੀ ਤੇ ਬਾਜਰੇ ਦੀ ਚੂਰੀ ਵੀ ਬਹੁਤ ਸਵਾਦ ਬਣਦੀ ਹੁੰਦੀ ਹੈ, ਹਨਾ। ਤੇ ਇਹ ਚੀਜ਼ਾਂ ਤਾਂ ਠੰਡ ਦੀਆਂ ਹੁੰਦੀਆਂ ਨੇ ਤੇ ਗਰਮੀ ਦੀਆਂ ਇਹ ਚੱਲਦੀਆਂ ਨੇ। ਤੇ ਭਾਈ ਜਵਾਕਾਂ ਨੇ ਤਾਂ ਅੱਜ ਮੁੜਕਾ ਲਿਆਤਾ ਮੈਨੂੰ, ਕਹਿੰਦੇ ਸਾਨੂੰ ਤਾਂ ਲੱਗੀ ਹੈ ਭੁੱਖ। ਮੈਂ ਕਿਹਾ ਪੁੱਤ ਤੁਸੀਂ ਬੈਠੋ, ਸਾਰੇ ਬੈਠੋ, ਤੇ ਹੁਣ ਮੈਂ ਲਿਆਉਣੀ ਆ ਵਧੀਆ ਜੀ ਬਣਾ ਕੇ ਤਾਕਤ ਵਾਲੀ ਚੀਜ਼। ਆਹ ਲਓ ਜੀ, ਆਪਾਂ ਕੀ ਕੀਤਾ, ਸ਼ੱਕਰ ਦਾ ਚੱਕਿਆ ਕੌਲਾ ਤੇ ਇਹਦੇ ਵਿੱਚ ਪਾਤਾ। ਸ਼ੱਕਰ ਨਾਲੇ ਤਾਂ ਮਿੱਠੀ ਦੀ ਮਿੱਠੀ ਤੇ ਨਾਲੇ ਤਾਕਤਵਰ ਹੁੰਦੀ ਹੈਗੀ ਹੈ। ਅੱਗੇ ਕੀ ਕਰਦੇ, ਦੁਪਹਿਰ ਵੇਲੇ ਨਾ ਮਤਲਬ ਸ਼ੱਕਰ ਨਾਲ ਰੋਟੀ ਖਾਂਦੇ ਹੀ ਖਾਂਦੇ, ਤੇ ਸਰਦਾਰ ਜੀ ਨੂੰ ਤਾਂ ਹੁਣ ਵੀ ਆਦਤ ਆ, ਉਹਨਾਂ ਨੇ ਦੁਪਹਿਰੇ ਨਾ ਇੱਕ ਡੇਢ ਫੁਲਕਾ ਜਾਂ ਦੋ ਫੁਲਕੇ ਉਹਨਾਂ ਨੇ ਸ਼ੱਕਰ ਦੇ ਨਾਲ ਖਾਣੇ ਹੀ ਖਾਣੇ ਹੈ। ਸ਼ੁਰੂ ਤੋਂ ਆਦਤ ਬਣੀ ਹੋਈ ਹੈ ਜੀ ਇਹਨਾਂ ਦੀ। ਇਹ ਸ਼ੱਕਰ ਦਾ ਮੈਂ ਆਮ ਲਿਆ ਕੇ ਰੱਖਦੀ ਹਾਂ ਘਰੇ। ਆਹ ਲਓ ਜੀ, ਹੁਣ ਆਪਾਂ ਪੂਰੇ ਜ਼ੋਰ ਸ਼ੋਰ ਦੇ ਨਾਲ ਚੂਰੀ ਕੁੱਟ ਲੈਣੀ ਹੈ। ਕੇਰਾਂ ਤਾਂ ਸ਼ੱਕਰ ਲਾਈ ਹੈ ਰੋਟੀ ਦੇ ਵਿੱਚ, ਹੈ ਨਾ, ਤੇ ਉਹ ਚੂਰੀ ਕੀ ਜਿਹਨੂੰ ਪੂਰਾ ਜ਼ੋਰ ਨਾ ਲੱਗਿਆ। ਅਰਮਾਨ ਮੇਰੇ ਨਾਲ ਗੱਲਾਂ ਕਰਦਾ, ਨਾਨੀ ਤੁਸੀਂ ਕੀ ਖਾਂਦੇ ਹੁੰਦੇ ਸੀ? ਮੈਂ ਕਿਹਾ ਪੁੱਤ ਇਹੋ ਜਿਹੀ ਖੁਰਾਕਾਂ ਸੀਗੀਆਂ ਉਦੋਂ, ਕਦੋਂ ਹੁੰਦੇ ਸੀ ਲੇਜ ਤੇ ਕਦੋਂ ਹੁੰਦੇ ਸੀ ਕੁਰਕੁਰੇ, ਤੇ ਨਾ ਹੀ ਉਹਨਾਂ ਦੇ ਵਿੱਚ ਕੋਈ ਚੀਜ਼ ਹੁੰਦੀ ਸੀ। ਤੇ ਹੁਣ ਵੀ ਜਿਹੜੇ ਖਾਂਦੇ ਆ ਜਵਾਕ, ਉਹਨਾਂ ਨੂੰ ਕੋਈ ਫਾਇਦੇ ਵਾਲੀ ਗੱਲ ਹੈ ਨਹੀਂ ਗੀ, ਹੈ ਨਾ। ਤੇ ਆਹ ਦੇਖੋ ਤੁਸੀਂ, ਆਪਾਂ ਹੁਣ ਘਿਓ ਪਾ ਲਿਆ ਜੀ, ਆਪਦਾ ਜੀ ਖੋਲ੍ਹ ਕੇ ਘਿਓ ਪਾ ਲਿਆ ਜਵਾਕਾਂ ਨੂੰ। ਮੈਂ ਆਖਿਆ ਖਾ ਲੈਣ। ਤੇ ਹੁਣ ਪੂਰਾ ਜ਼ੋਰ ਸ਼ੋਰ ਲਾ ਕੇ ਆਪਾਂ ਇਹ ਚੂਰੀ ਕੁੱਟ ਦੇਣੀ ਆ, ਚੂਰਮਾ ਬਣਾ ਦੇਣਾ ਜੀ ਵਧੀਆ ਇਹਨਾਂ ਵਾਸਤੇ। ਘਿਓ ਆਪਾਂ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ ਤੇ ਵਧੀਆ ਬਣਾ ਕੇ ਆਪਾਂ ਤੇ ਲੱਡੂ ਤਿਆਰ ਕਰ ਲੈਣੇ ਆ। ਤੇ ਨਾਲੇ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਮੇਰੀ ਵੀਡੀਓ ਤੁਹਾਨੂੰ ਲੱਗਦੀ ਕਿਵੇਂ ਹੈ। ਤੇ ਨਾਲੇ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਮੇਰੀਆਂ ਵੀਡੀਓ ਤੁਸੀਂ ਦੇਖਦੇ ਹੋ ਤੇ ਉਹ 'ਤੇ ਮਿੱਠੇ ਮਿੱਠੇ ਕਮੈਂਟ ਕਰਦੇ ਹੋ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਲੱਖ ਲੱਖ ਧੰਨਵਾਦ ਜੀ।
ਲਓ ਜੀ, ਆਪਾਂ ਹੁਣ ਜ਼ੋਰ ਸ਼ੋਰ ਪੂਰਾ ਲਾ ਰੱਖਿਆ ਹੈਗਾ, ਵੱਟ ਕੱਢ ਰੱਖੇ ਨੇ ਚੂਰੀ ਦੇ, ਤੇ ਆਪਾਂ ਹੁਣ ਕੁੱਟ ਕੇ ਤੇ ਆਪਾਂ ਇਹਦੇ ਹੁਣ ਬਣਾ ਦੇਣੇ ਨੇ ਜੀ ਲੱਡੂ। ਠੀਕ ਹੈ ਜੀ, ਲੱਡੂ ਬਣਾ ਦੇਣੇ। ਜਵਾਕ ਕਹਿੰਦੇ ਆ, ਨਾਨੀ ਤੁਸੀਂ ਕੀ ਖਾਂਦੇ ਸੀ, ਤੁਹਾਡੇ ਤਾਂ ਬੜੇ ਡੌਲੇ ਸ਼ੌਲੇ ਆ। ਮੈਂ ਕਿਹਾ ਭਾਈ ਇਹ ਮੈਂ ਵੀ ਇਹੀ ਕੁਛ ਹੀ ਖਾਂਦੀ ਹੁੰਦੀ ਸੀ, ਮੇਰੇ ਡੈਡੀ ਖਵਾਉਂਦੇ ਹੁੰਦੇ ਸੀ। ਮੇਰੇ ਡੈਡੀ ਕਹਿੰਦੇ, ਉਰੇ ਲਿਆ ਪੁੱਤ, ਮੇਰੇ ਕੋਲ ਲਿਆ ਚੱਕ ਕੇ ਡੋਂਗਾ ਡੂੰਗਾ, ਮੈਂ ਤੈਨੂੰ ਚੂਰੀ ਕੁੱਟ ਕੇ ਦੇਵਾਂ। ਮੇਰੇ ਡੈਡੀ ਨੇ, ਮੇਰੇ ਪਾਪਾ ਜੀ ਨੇ ਸਾਨੂੰ ਨਾਲ ਬਹਾ ਕੇ ਰੋਟੀ ਖਵਾਉਣੀ, ਉਹਨਾਂ ਨੇ ਚੂਰੀ ਜ਼ਰੂਰ ਖਵਾਉਣੀ ਸਾਨੂੰ। ਤੇ ਐਵੇਂ ਹੁਣ ਸਰਦਾਰ ਜੀ ਦੀ ਆਦਤ ਆ, ਉਹ ਵੀ ਦੁਪਹਿਰੇ ਰੋਟੀ ਖਾਂਦੇ ਹੀ ਖਾਂਦੇ ਨੇ ਸ਼ੱਕਰ ਨਾਲ, ਉਹਨਾਂ ਨੂੰ ਆਦਤ ਬਣੀ ਹੋਈ ਹੈ ਘਿਓ ਸ਼ੱਕਰ ਨਾਲ। ਤਾਂ ਭਾਵੇਂ ਉਹ ਸਬਜ਼ੀ ਨਾਲ ਖਾ ਲੈਣ, ਪਰ ਉਹਨਾਂ ਨੇ ਬਾਅਦ ਵਿੱਚ ਘਿਓ ਸ਼ੱਕਰ ਦੇ ਨਾਲ ਰੋਟੀ ਖਾਣੀ ਖਾਣੀ ਹੈ। ਤੇ ਹੁਣ ਤਾਂ ਕੋਈ ਕਹਿ ਦੇ, ਜੇ ਕਿਸੇ ਨੂੰ ਚਮਚਾ ਘਿਓ ਦਾ ਪਾ ਦਿਓ, ਕਹਿ ਦਿੰਦੇ ਆ ਨਾ ਜੀ ਸਾਨੂੰ ਡਕਾਰ ਲੱਗ ਗਏ। ਕੋਈ ਡਕਾਰ ਡਕੂਰ ਨਹੀਂ ਲੱਗਦੇ ਭਾਈ, ਖਾ ਪੀ ਲਈਦਾ ਹੈਗਾ। ਠੀਕ ਹੈ ਜੀ, ਤੇ ਚਲੋ ਠੀਕ ਹੈ, ਜੇ ਖਾਂਦੇ ਪੀਂਦੇ ਰਵਾਂਗੇ ਤੇ ਜਦੋਂ ਜਾਵਾਂਗੇ ਉਦੋਂ ਕਿਸੇ ਨੂੰ ਬਾਹਲਾ ਨਾ ਘਿਓ ਦਾ ਪੀਪਾ ਪਾਉਣਾ ਪਊਗਾ, ਨਾਲ ਦੀ ਨਾਲ ਸੜ ਸੜ ਕਰਕੇ ਚੱਲ ਬਈ ਹੋ ਜਾਊਗਾ ਕੰਮ, ਹੈ ਨਾ। ਤੇ ਲਓ ਜੀ, ਆਹ ਪਾਤਾ ਜੀ ਆਪਾਂ, ਲਾਤਾ ਜੀ ਉੱਤੇ ਚਾਂਦੀ ਦਾ ਵਰਕ। ਮੈਂ ਕਹਿੰਦੀ ਜਿਵੇਂ ਉੱਤੇ ਲਾਈਦਾ ਨਾ, ਕੀ ਕਹਿੰਦੇ ਹੁੰਦੇ ਆ, ਬਰਫੀ ਤੇ, ਹੈ ਨਾ, ਕਾਜੂ ਕਤਲੀ ਤੇ, ਤੇ ਉਵੇਂ ਆਪਾਂ ਵੀ ਵਰਕ ਲਾਤਾ, ਟਸਨ ਪਸਨ ਪੂਰੇ ਕਰਤੇ, ਫੁੱਲ ਬੂਟੀਆਂ ਲਾਤੀਆਂ ਤੇ ਆਪਾਂ ਇਹ ਤੇ ਸੁਰਖੀ ਬਿੰਦੀ ਲਾ ਕੇ ਪੂਰਾ ਕਰ ਲਏ ਤਿਆਰ, ਤੇ ਮੁੜਕੋ ਮੁੜਕੀ ਹੋ ਗਏ, ਜ਼ੋਰ ਲੱਗਿਆ ਸਾਰਾ। ਤੇ ਲਓ ਜੀ, ਹੁਣ ਆਪਾਂ ਨੂੰ ਐਂ ਦੱਸੋ ਤੁਹਾਨੂੰ ਵੀ ਕਿਵੇਂ ਲੱਗੇ ਮੇਰੇ, ਹਨਾ, ਇਹ ਕਣਕ ਦੇ ਆਟੇ ਦੇ ਲੱਡੂ, ਮੋਤੀ ਚੂਰ ਦੇ ਲੱਡੂ ਮੇਰੇ। ਤੇ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਕਿਵੇਂ ਲੱਗੇ। ਤੇ ਭਾਈ ਨਾਨਕੇ ਆਏ ਹੋਈਏ ਤੇ ਲੱਡੂ ਖਾਦੇ ਨਾ ਹੋਣ, ਗੱਲ ਬਣ ਨਹੀਂ ਸਕਦੀ। ਓਕੇ ਜੀ, ਬਾਏ ਬਾਏ।